ਨੁਕਸਾਨ ਬਹੁਤ ਜ਼ਿਆਦਾ ਵੀ, ਇਹ ਤਾਂ ਬਹੁਤ ਛੋਟੀ ਅਮਾਉਂਟ ਹੈ ਜਿਹੜੀ ਇਹ ਮੋਦੀ ਆਏ ਸੀ ਦੇ ਕੇ ਗਏ ਨੇ, ਪਰ ਇਹਦੇ ਨਾਲ ਪੰਜਾਬ ਦੇ ਜਿਹੜੇ ਆ ਹਾਲਾਤ ਨੇ ਤੇ ਜਿਹੜੇ ਜ਼ਖਮ ਨੇ ਉਹ ਭਰੇ ਨਹੀਂ ਜਾਣੇ।
ਲੋਕਾਂ ਦਾ ਕਹਿਣਾ ਅਗਰ ਪਰਲੇ ਪਾਸੋਂ ਰੇਤਾ ਨਹੀਂ ਚੱਕੀ ਜਾਂਦੀ ਤਾਂ ਜਿਹੜਾ ਪਾਣੀ ਦਾ ਰੁੱਖ ਹੈ ਅਜੇ ਵੀ ਪਿੰਡਾਂ ਵੱਲ ਹੋ ਸਕਦਾ, ਕਿਤੇ ਨਾ ਕਿਤੇ ਡਰ ਹੈਗਾ ਅਜੇ ਵੀ ਜ਼ਿਹਨ ਦੇ ਵਿੱਚ।
ਸਾਡੇ ਅੱਖੀ ਦੇਖਦੇ ਦੇਖਦਾ ਉਹ ਤੱਕ ਰੈਂਪ ਸੀ, ਜ਼ਮੀਨਾਂ ਸੀ ਸਾਡੀਆਂ।
ਜੀ।
ਉੱਥੋਂ ਰੁੜਦੀ ਰੁੜਦੀ ਅਸੀਂ ਦਰਖਤ ਵੀ ਲਾ ਕੇ, ਸਾਰਾ ਕੁਝ ਲਾ ਕੇ, ਇੱਦਾਂ ਬੋਰਿਆਂ ਦੀਆਂ ਠੋਕਰਾਂ ਲਾ ਕੇ ਸਾਰਾ ਕੁਝ ਰੁੜ ਗਿਆ ਸਾਡੇ ਦੇਖਦੇ ਦੇਖਦੇ। ਅਸੀਂ ਇਸ ਕਰਕੇ ਕਹਿੰਦੇ ਹਾਂ, ਉਹ ਜੇ ਨਾ ਚੱਕ ਹੋਇਆ ਤਾਂ ਇਹ ਦਰਿਆ ਪਿੰਡ ਵੀ ਪਹੁੰਚ ਸਕਦਾ। ਜੇ ਇਹ ਮੰਨ ਲਓ ਪਿੱਛੋਂ ਪਾਣੀ ਆ ਗਿਆ ਤਾਂ ਤਬਾਹੀ ਠਾਲ ਦੂਗਾ ਲੁਧਿਆਣੇ ਤੱਕ। ਡਰ ਜ਼ਰੂਰ ਹੈਗਾ, ਪਾਣੀ ਦਾ ਲੇਵਲ ਵੱਧ ਵੀ ਸਕਦਾ ਬਾਰਿਸ਼ ਦੇ ਕਾਰਨ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ 300 ਕਿੱਲਾ, 275 ਕਿੱਲਾ ਰੁੜ ਗਿਆ ਵਾ ਨੁਕਸਾਨ। ਇਹ ਜ਼ਮੀਨ ਹੜਾਣ ਵਾਲਾ ਹੜ੍ਹ ਆਇਆ ਜੀ। ਇੱਕ ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਸਾਡੇ ਭੈਣ ਭਰਾ ਹੁਸ਼ਿਆਰਪੁਰ ਤੋਂ, ਮੋਗੇ ਤੋਂ, ਪੂਰਾ ਪੰਜਾਬ, ਬਾਹਰੋਂ ਯੂਪੀ ਤੱਕ ਵੀ ਆਏ ਨੇ ਲੋਕ, ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਲੰਗਰ ਵੀ ਲੈ ਕੇ ਆਏ ਨੇ, ਮਿੱਟੀ ਦੀ ਵੀ ਬੋਰੇ ਭਰ ਕੇ ਸੇਵਾ ਕਰਕੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਸੋ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਸੀਗੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਈ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ। ਸੋ ਬਿਲਕੁਲ ਅਸੀਂ ਇਸ ਵਕਤ ਲੁਧਿਆਣਾ ਦੇ ਸਸਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜੋ ਗੱਲ ਕਰੀਏ ਤਾਂ ਬੀਤੇ ਦਿਨ ਦੀ ਤਾਂ ਇਸ ਜਗ੍ਹਾ ਦੇ ਉੱਪਰ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਸੀਗਾ, ਜਿਸ ਲੈਵਲ ਕਰਕੇ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਦਾ ਮਾਹੌਲ ਸੀ। ਸੋ ਬਿਲਕੁਲ ਜਿਹੜੀ ਤਸਵੀਰ ਦਿਖਾਉਣ ਦੀ ਤੁਹਾਨੂੰ ਜਿਹੜੀ ਜ਼ਰੂਰ ਆ ਕੋਸ਼ਿਸ਼ ਕਰਾਂਗੇ, ਜਿਹੜੀਆਂ ਤਸਵੀਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਉੱਪਰਲੇ ਲੈਵਲ ਤੱਕ ਜਿਹੜਾ ਪਾਣੀ ਆ ਉਹ ਸੀਗਾ ਤੇ ਕਈ ਜਿਹੜੇ ਬੰਦ ਬਣਾਏ ਗਏ ਸੀਗੇ ਉਹ ਬਿਲਕੁਲ ਜਿਹੜੇ ਪਾਣੀ ਦੇ ਬਹਾਵ ਦੇ ਨਾਲ ਵਹਿ ਗਏ ਸੀਗੇ। ਸੋ ਬਿਲਕੁਲ ਇਸ ਤੋਂ ਬਾਅਦ ਭਾਵੇਂ ਕਈ ਜਿਹੜੇ ਸਿਆਸੀ ਆਗੂ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਆ। ਸੋ ਤੁਹਾਨੂੰ ਦੱਸ ਦਈਏ ਅੱਜ ਰਾਜਾ ਵੜਿੰਗ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀਗੇ ਤੇ ਬਿਲਕੁਲ ਕਈ ਤਰੀਕੇ ਜਿਹੜੇ ਸਵਾਲੀਆ ਨਿਸ਼ਾਨ ਨੇ ਸਰਕਾਰ ਦੇ ਉੱਪਰ ਉਹ ਖੜੇ ਕੀਤੇ ਗਏ ਨੇ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਸੀਨੀਅਰ ਰਿਪੋਰਟਰ ਪੰਕਜ ਜੀ ਸਾਡੇ ਨਾਲ ਗੱਲਬਾਤ ਉਹ ਕਰ ਲੈਣੇ। ਪੰਕਜ ਜੀ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਪਹਿਲਾਂ ਹਾਲਾਤ ਕੀ ਸੀਗੇ ਤੇ ਹੁਣ ਹਾਲਾਤ ਕੀ ਨੇ, ਕੀ ਕਹਿਣਾ ਚਾਹੋਗੇ?
ਪਹਿਲਾਂ ਹਾਲਾਤ ਅੱਗੇ ਨਾਲੋਂ ਸੁਖਾਵੇਂ ਕਹਿ ਸਕਦੇ ਹਾਂ ਵੀ ਲੁਧਿਆਣਾ ਵਾਸੀਆਂ ਨੂੰ ਇੱਕ ਚੰਗੀ ਖਬਰ ਆ ਵੀ ਜਿਹੜਾ ਪਾਣੀ ਦਾ ਲੈਵਲ ਹੈ ਉਹ ਥੋੜ੍ਹਾ ਅੱਗੇ ਨਾਲੋਂ ਘਟਿਆ ਨਜ਼ਰ ਆ ਰਿਹਾ ਔਰ ਪਾਣੀ ਦਾ ਫਲੋ ਵੀ ਘਟਿਆ ਨਜ਼ਰ ਆ ਰਿਹਾ। ਜਿਹੜੀ ਪਹਿਲਾਂ ਜਿਹੜੀ ਢਾਹ ਲੱਗਦੀ ਪਈ ਸੀ ਪਿੰਡਾਂ ਨੂੰ ਜਿਹੜੀ ਜਾ ਰਹੀ ਸੀ, ਪਾਣੀ ਅੰਦਰ ਜਾਣ ਨੂੰ ਕਰਦਾ ਸੀ, ਪਰ ਪ੍ਰਸ਼ਾਸਨ ਨੇ ਪੁਖਤਾ ਇੰਤਜ਼ਾਮ ਕੀਤੇ। ਡੀਸੀ ਸਾਹਿਬ ਦੇਖ ਲਈਏ, ਇੱਕ ਪੁਲਿਸ ਕਮਿਸ਼ਨਰ ਦੇਖ ਲਈਏ ਸਵਪਨ ਸ਼ਰਮਾ ਜੀ, ਇੱਥੇ ਪ੍ਰਸ਼ਾਸਨ ਨੇ ਵੀ 24 ਘੰਟੇ ਰਹਿ ਕੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮਦਦ ਦੀ, ਜਾਂ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਰਹਿਣਾ ਚਾਹੀਦਾ। ਸਾਰੇ ਲੁਧਿਆਣਾ ਵਾਸੀਆਂ ਨੂੰ ਵੀ, ਪਿੰਡਾਂ ਵਾਲਿਆਂ ਨੇ ਦਿਨ ਰਾਤ ਇੱਥੇ ਇੱਕ ਕੀਤਾ ਔਰ ਜਿਹੜੇ ਬੰਨ੍ਹ ਨੂੰ ਢਾਹ ਲੱਗੀ ਹੈ, ਇਸੇ ਕਰਕੇ ਵੀ ਜਿਹੜਾ ਲੁਧਿਆਣਾ ਸ਼ਹਿਰ ਅੱਜ ਇਹ ਸੁੱਕਾ ਵਾ ਤੇ ਡਿਊ ਟੂ ਪਿੰਡ ਵਾਸੀਆਂ ਕਰਕੇ ਤੇ ਪ੍ਰਸ਼ਾਸਨ ਕਰਕੇ। ਜੇ ਪੁਖਤਾ ਇੰਤਜ਼ਾਮ ਨਾ ਕੀਤੇ ਹੁੰਦੇ ਤਾਂ ਅੱਜ ਆਪਣੇ ਸਾਹਮਣੇ ਮਾਹੌਲ ਕੁਛ ਨਾ ਕੁਝ ਹੋਰ ਹੁੰਦਾ। ਪਰ ਮੈਂ ਕਹਿ ਰਿਹਾ ਵੀ ਵਾਹਿਗੁਰੂ ਦੀ ਕਿਰਪਾ ਹੈ, ਪ੍ਰਮਾਤਮਾ ਦੀ ਕਿਰਪਾ ਵੀ ਪਾਣੀ ਦਾ ਫਲੋ ਆ ਜਿਹੜਾ ਅੱਗੇ ਨਾਲੋਂ ਘਟਿਆ ਵੀ 2-2, 3-3, 4-4 ਫੁੱਟ ਪਾਣੀ ਦਾ ਤੁਸੀਂ ਦੇਖ ਸਕਦੇ ਹੋ ਵੀ ਗੈਪ ਤੁਹਾਨੂੰ ਨਜ਼ਰ ਵੀ ਆ ਰਿਹਾ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਜਿਹੜਾ ਪਾਣੀ ਦਾ ਫਲੋ ਤਾਂ ਘਟਿਆ, ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਬਹਾਵ ਹੈ ਕਾਫੀ ਤੇਜ਼ ਹੈ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਸੀਗਾ ਪਿੱਛੋਂ ਜਿਹੜਾ ਪਾਣੀ ਛੱਡਿਆ ਗਿਆ ਤੇ ਹੋ ਸਕਦਾ ਰਾਤ ਤੱਕ ਪਾਣੀ ਆਉਣ ਦੀ ਜਿਹੜੀ ਸੰਭਾਵਨਾ ਹੈ, ਕਿਤੇ ਨਾ ਕਿਤੇ ਚਿੰਤਾ ਹਜੇ ਵੀ ਹੈ, ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਚਿੰਤਾ ਤਾਂ ਹੈ ਹੀ ਹੈ ਜੀ। ਡਾਈਂਗਾ ਜਿਹੜੀ ਉਹ ਜਿਹੜੇ ਡੈਮ ਨੇ ਆਪਣੇ ਉਹ ਭਰੇ ਹੋਏ ਨੇ ਪੂਰੇ। ਇੱਕ ਤੁਹਾਨੂੰ ਦੱਸੋ ਜੀ, ਪਿੱਛੇ ਜੇ ਨਜ਼ਰ ਮਾਰੀ ਜਾਵੇ ਨਾ, ਇੱਕ ਜੇ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਇੱਕ ਨਜ਼ਰ ਮਾਰੀ ਜਾਵੇ ਤਾਂ ਵਿਚਕਾਰੋਂ ਦੇਖੋ ਤੁਸੀਂ ਵੀ ਉਹ ਜਿਹੜਾ ਸਤਲੁਜ ਆ ਉਹ ਸੁੱਕਾ ਹੋਇਆ ਵਾ, ਕਿਉਂਕਿ ਸਤਲੁਜ ਨੇ ਆਪਣਾ ਰਸਤਾ ਇੱਧਰੋਂ ਡਾਇਵਰਟ ਕਰ ਲਿਆ। ਜਿਹੜਾ ਜ਼ੋਰ ਹੈ ਪਾਣੀ ਦਾ ਇੱਕ ਤਰ੍ਹਾਂ ਦਾ ਇੱਧਰਲੀ ਸਾਈਡ ਆ ਗਿਆ ਹੋਇਆ, ਵਿਚਕਾਰੋਂ ਬਿਲਕੁਲ ਸੁੱਕਾ ਪਿਆ ਸਤਲੁਜ। ਸੋ ਇਹਦੇ ਕਰਕੇ ਵੀ ਜਿਹੜਾ ਜ਼ੋਰ ਹੈ ਇਸ ਸਾਈਡ 'ਤੇ ਆ ਕੇ ਬੰਨਾਂ ਨੂੰ ਢਾਹ ਲਾ ਰਿਹਾ। ਪਰ ਮੇਰੇ ਹਿਸਾਬ ਨਾਲ ਹੁਣ ਤੱਕ ਸਥਿਤੀ ਜਿਹੜੀ ਹੈ ਕਾਫੀ ਸੰਤੋਸ਼ਜਨਕ ਹੈ, ਚਿੰਤਾ ਕਰਨ ਦੀ ਹੁਣ ਲੋੜ ਨਹੀਂ ਹੈਗੀ। ਉਹ ਟਾਈਮ ਮੇਰੇ ਹਿਸਾਬ ਨਾਲ ਹੁਣ ਲੰਘ ਗਿਆ, ਕਿਉਂਕਿ ਬਰਸਾਤਾਂ ਦਾ ਵੀ ਪ੍ਰਕੋਪ ਹੈ ਜਿਹੜਾ ਇੱਕ ਉਹਨਾਂ ਘਟ ਗਿਆ, ਪਾਣੀ ਵੀ ਘਟ ਗਿਆ। ਹਿਮਾਚਲ 'ਚ ਵੀ ਪਾਣੀ ਹੈ ਜਿਹੜਾ ਉਹ ਨਹੀਂ ਹੋ ਰਹੀ, ਬਰਸਾਤ ਨਹੀਂ ਹੋ ਰਹੀ, ਉਹਦੇ ਕਰਕੇ ਵੀ ਕਾਫੀ ਜ਼ਿਆਦਾ ਜਿਹੜੀ ਹੈ ਇਹਦੇ 'ਚ ਹੈਲਪ ਆਪਾਂ ਨੂੰ ਮਿਲੀ ਹੈ ਵੀ ਜਿਹੜੀ ਪਾਣੀ ਦਾ ਪ੍ਰਕੋਪ ਹੈ ਉਹ ਘਟ ਗਿਆ ਹੋਇਆ।
ਅੱਛਾ, ਜਿਹੜੇ ਰਾਜਾ ਵੜਿੰਗ ਨੇ ਉਹ ਵੀ ਕੁਝ ਸਮੇਂ ਪਹਿਲਾਂ ਪਹੁੰਚੇ ਸੀਗੇ ਤੇ ਉਹਨਾਂ ਦਾ ਵੀ ਇਹੀ ਸਵਾਲ ਸੀਗਾ, ਜਿਹੜਾ ਸਤਲੁਜ ਦਰਿਆ ਹੈ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਪਾਣੀ ਉਹਦਾ ਸੁੱਕਾ ਪਿਆ ਹੈ ਤੇ ਇਸ ਜਗ੍ਹਾ ਦੇ ਉੱਪਰ ਜਿਹੜੀ ਰੇਤ ਦੀ ਜਿਹੜੀ ਮਾਈਨਿੰਗ ਹੋਈ ਸੀ ਉਸ ਕਰਕੇ ਜਿਹੜਾ ਪਾਣੀ ਨੇ ਰੁੱਖ ਹੈ ਇੱਧਰ ਨੂੰ ਕਰ ਲਿਆ। ਕੀ ਲੱਗਦਾ ਇਹਦੇ ਬਾਰੇ ਤੁਹਾਨੂੰ?
ਦੇਖੋ, ਮਾਈਨਿੰਗ ਦਾ ਤਾਂ ਅੱਜ ਦੀ ਨਹੀਂ ਹੋ ਰਹੀ ਮਾਈਨਿੰਗ, ਮਾਈਨਿੰਗ ਕਈ ਸਾਲਾਂ ਤੋਂ ਚੱਲ ਰਹੀ ਹੈ। ਸਰਕਾਰਾਂ ਬਦਲੀਆਂ, ਸਭ ਕੁਝ ਬਦਲਿਆ, ਪਰ ਮਾਈਨਿੰਗ ਨਹੀਂ ਬਦਲੀ। ਮਾਈਨਿੰਗ ਉਸੇ ਤਰ੍ਹਾਂ ਜਿਸ ਢੰਗ ਨਾਲ ਪ੍ਰੋਪਰ ਮਾਈਨਿੰਗ ਚੱਲ ਰਹੀ ਸੀ ਉਸੇ ਢੰਗ ਨਾਲ ਚੱਲ ਰਹੀ ਹੈ। ਹੁਣ ਜੇ ਇਹ ਇਸ ਜਿਹੜਾ ਨੁਕਸਾਨ ਆਪਾਂ ਨੂੰ ਨਜ਼ਰ ਆ ਰਿਹਾ ਇਹ ਹੋ ਸਕਦਾ ਵੀ ਮਾਈਨਿੰਗ ਦੇ ਨਤੀਜੇ ਹੋਣ, ਕਿਉਂਕਿ ਜਗ੍ਹਾ ਜਗ੍ਹਾ 'ਤੇ ਜਾ ਕੇ ਜਦੋਂ ਮਾਈਨਿੰਗ ਕੀਤੀ ਜਾਵੇ, ਰੇਤਾ ਭਰਿਆ ਜਾਵੇ, ਜਗ੍ਹਾ ਖੋਖਲੀ ਹੋ ਜਾਂਦੀ ਹੈ। ਫਿਰ ਜਿਹੜੀ ਜਗ੍ਹਾ ਖੋਖਲੀ ਉਹਨੇ ਕਿਤੇ ਨਾ ਕਿਤੇ ਪਾਣੀ ਤਾਂ ਭਰ ਕੇ ਆਪਣੀ ਜਗ੍ਹਾ ਪੂਰੀ ਕਰਨੀ ਹੈ। ਸੋ ਜੇ ਰੇਤਾ ਨਿਕਲਿਆ, ਇਨਲੀਗਲ ਜਿਹੜਾ ਰੇਤਾ ਨਿਕਲਿਆ ਉਹਦੀ ਅਸੀਂ ਗੱਲ ਕਰਦੇ ਹਾਂ, ਇਨਲੀਗਲ ਰੇਤਾ ਨਹੀਂ ਸੀ ਨਿਕਲਣਾ ਚਾਹੀਦਾ। ਜੇ ਹੁਣ ਵੀ ਨੱਥ ਪਾ ਲਵੇ ਸਰਕਾਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਹ ਜਿਹੜੀਆਂ ਮੁਸੀਬਤਾਂ ਦੇਖ ਰਹੇ ਹਾਂ ਅਸੀਂ, ਲੋਕ ਦਰ ਦਰ ਘੁੰਮ ਰਹੇ ਨੇ, ਇੱਥੇ ਸੜਕਾਂ 'ਤੇ ਬੈਠੇ ਨੇ, 24 ਘੰਟੇ ਇੱਥੇ ਬਹਿ ਕੇ ਅਸੀਂ ਕੰਮ ਕਰ ਰਹੇ ਹਾਂ, ਗੋਡੇ ਗੋਡੇ ਇੱਥੇ ਗਾਰਾ ਦੇਖਿਆ ਸੀ ਪੁਰਾਣੇ ਦਿਨਾਂ ਦੇ ਵਿੱਚ। ਸੋ ਇਹ ਜਿਹੜੀਆਂ ਚੀਜ਼ਾਂ ਇਹ ਨੁਕਸਾਨ ਤੋਂ ਬਚਿਆ ਜਾ ਸਕਦਾ, ਪਰ ਸਰਕਾਰਾਂ ਦੀ ਸਮਰੱਥਾ, ਸਰਕਾਰਾਂ ਦੀ ਜਿਹੜੀ ਸਮਝ ਹੈ ਔਰ ਸਰਕਾਰਾਂ ਦੀ ਜਿਹੜੀ ਨਲਾਇਕੀ ਵੀ ਕਹਿ ਸਕਦੇ ਆਪਾਂ, ਪਰ ਸਰਕਾਰ ਨੂੰ ਇਹਦੇ 'ਤੇ ਕੋਈ ਸਖਤ ਕਾਨੂੰਨ, ਸਖਤ ਕਦਮ ਚੱਕਣੇ ਚਾਹੀਦੇ ਵੀ ਤਾਂ ਕਿ ਜਿਹੜੀ ਗੈਰ ਕਾਨੂੰਨੀ ਇੱਥੋਂ ਮਾਈਨਿੰਗ ਹੁੰਦੀ ਹੈ ਉਹਦੇ 'ਤੇ ਰੋਕ ਲਾਈ ਜਾਵੇ, ਜੇ ਪੰਜਾਬ ਨੂੰ ਬਚਾਉਣਾ ਤਾਂ ਕਰਕੇ।
ਅੱਛਾ ਪੰਕਜ ਜੀ, ਗੱਲ ਕਰੀਏ ਤਾਂ ਜਿਹੜੇ ਲੋਕਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਕਿ ਜਦੋਂ ਪਾਣੀ ਬਿਲਕੁਲ ਸਟੇਬਲ ਹੋ ਜਾਏਗਾ, ਰੇਤ ਮਾਫੀਆ ਦਾ ਜਿਹੜਾ ਕਾਲਾ ਕਾਰੋਬਾਰ ਹੈ, ਰੇਤ ਮਾਫੀਆ ਦਾ ਫਿਰ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ।
ਨਹੀਂ, ਇੱਕ ਮੈਨੂੰ ਨਾ ਸੁਖਬੀਰ ਸਿੰਘ ਬਾਦਲ ਦੀ ਗੱਲ ਇੱਕ ਯਾਦ ਆ ਰਹੀ ਹੈ। ਉਹਨਾਂ ਨੇ ਇੰਟਰਵਿਊ ਦਿੱਤਾ ਕਿ ਵੀ ਜਦੋਂ ਪਾਣੀ ਸੁੱਕੇਗਾ ਤੇ ਜਦੋਂ ਪਾਣੀ ਸੁੱਕੇਗਾ, ਰੇਤਾ ਜਿਵੇਂ ਆਏਗਾ ਤੇ ਜਿਹੜੇ ਪੇਂਡੂ ਲੋਕ ਨੇ, ਪਿੰਡ ਦੇ ਲੋਕ ਨੇ, ਉਹਨਾਂ ਨੂੰ ਰੇਤਾ ਚੱਕਣ ਦਿੱਤਾ ਜਾਵੇ। ਜਿਹੜਾ ਉਹਦੇ ਤੋਂ ਪੈਸਾ ਆਵੇ ਉਹ ਉਹੀ ਜੱਟ ਦੀ ਜ਼ਮੀਨ, ਜਿਹੜੀ ਜਿਹਦੀ ਜ਼ਮੀਨ ਹੈ ਉਹੀ ਰੇਤਾ ਚੱਕੇ ਤੇ ਉਹੀ ਉਹ ਵੇਚੇ, ਪਰ ਚੱਕਣਾ ਤਾਂ ਪਏਗਾ ਰੇਤਾ ਜੇ ਸਿਸਟਮ ਤੇ ਚੱਲੂਗਾ ਤਾਂ। ਪਰ
ਅੱਛਾ, ਜੇ ਗੱਲ ਕਰੀਏ ਸੈਂਟਰ ਗਵਰਨਮੈਂਟ ਦੇ ਵੱਲੋਂ ਜਿਹੜਾ 1600 ਕਰੋੜ ਦਿੱਤਾ ਗਿਆ, ਸੰਤੁਸ਼ਟੀ ਹਜੇ ਵੀ ਨਹੀਂ ਹੈਗੀ, ਕਿਉਂਕਿ ਰਾਜਾ ਵੜਿੰਗ ਆਏ ਸੀ, ਉਹਨਾਂ ਵੱਲੋਂ ਕਈ ਤਰੀਕੇ ਜਿਹੜੇ ਸਵਾਲੀਆ ਨਿਸ਼ਾਨ ਨੇ ਸੈਂਟਰ ਗਵਰਨਮੈਂਟ ਤੇ ਖੜੇ ਕੀਤੇ ਗਏ, ਕੀ ਕਹਿਣਾ ਚਾਹੋਗੇ?
ਮੰਗਿਆ ਜ਼ਿਆਦਾ ਨੁਕਸਾਨ ਆਮ ਆਦਮੀ ਪਾਰਟੀ ਸਰਕਾਰ ਹੈ, ਭਗਵੰਤ ਸਿੰਘ ਮਾਨ ਨੇ ਜਾਂ ਜਿਹੜੇ ਅਰੋੜਾ ਜੀ ਨੇ ਪ੍ਰਧਾਨ, ਉਹਨਾਂ ਨੇ ਕਿਹਾ ਵੀ ਨੁਕਸਾਨ ਬਹੁਤ ਜ਼ਿਆਦਾ, ਵੀ ਇਹ ਤਾਂ ਬਹੁਤ ਛੋਟੀ ਅਮਾਊਂਟ ਹੈ ਜਿਹੜੀ ਮੋਦੀ ਆਏ ਸੀ ਦੇ ਕੇ ਗਏ ਨੇ, ਪਰ ਇਹਦੇ ਨਾਲ ਪੰਜਾਬ ਦੇ ਜਿਹੜੇ ਆ ਹਾਲਾਤ ਨੇ ਤੇ ਜਿਹੜੇ ਜ਼ਖਮ ਨੇ ਉਹ ਭਰੇ ਨਹੀਂ ਜਾਣੇ। ਜਿਹੜੇ ਉਹਨਾਂ ਨੇ ਮੰਗ ਕੀਤੀ ਹੈ ਵੀ 60,000 ਕਰੋੜ ਦੀ ਮੰਗ ਕੀਤੀ ਹੈ, ਉਹਦੇ ਮੁਕਾਬਲੇ ਜਿਹੜਾ ਅੱਜ ਪੈਸਾ ਦੇ ਕੇ ਗਏ ਨੇ ਉਹ 1600 ਕਰੋੜ ਦੀ ਸ਼ਾਇਦ ਅਮਾਊਂਟ ਹੈ, ਤੇ ਉਹ ਕਹਿੰਦੇ ਵੀ ਇਹ ਬਹੁਤ ਘੱਟ ਹੈ, ਵੀ ਇਹਦੇ ਨਾਲ ਜਿਹੜੀ ਭਰਪਾਈ ਹੈ ਉਹ ਨਹੀਂ ਹੋ ਸਕਦੀ ਕਿਸੇ ਵੀ ਢੰਗ ਨਾਲ। ਨਾਰਾਜ਼ਗੀ ਹੈ, ਨਾਰਾਜ਼ਗੀ ਕੀਤੀ ਹੈ ਵੀ ਸੈਂਟਰ ਗੌਰਮੈਂਟ ਜਿਹੜੀ ਹੈ ਫੰਡ ਜ਼ਿਆਦਾ ਰਿਲੀਜ਼ ਕਰੇ।
ਜੀ।
ਔਰ ਹੁਣ ਰਾਜਾ ਵੜਿੰਗ ਵੀ ਆਏ ਸੀ, ਉਹ ਵੀ ਕਟਾਕਸ਼ ਕਰਕੇ ਗਏ ਆ ਵੀ ਸੰਨ 1988 ਦੇ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਸੀ ਔਰ ਉਦੋਂ ਵੀ ਹੜ੍ਹਾਂ ਦੀ ਮਾਰ ਪਈ ਪੰਜਾਬ ਨੂੰ, ਔਰ ਉਦੋਂ ਉਸ ਸਮੇਂ ਦੇ ਦੌਰਾਨ 1 ਅਰਬ ਰੁਪਈਆ ਜਿਹੜਾ ਉਸ 1988 ਦੇ ਵਿੱਚ 1 ਅਰਬ ਰੁਪਈਆ ਰਾਜੀਵ ਗਾਂਧੀ ਸਰਕਾਰ ਨੇ ਦਿੱਤਾ।
ਜੀ।
ਸੋ ਉਹ ਵੀ ਕਟਾਕਸ਼ ਕਰਕੇ ਗਏ ਨੇ ਸੈਂਟਰ ਸਰਕਾਰ ਤੇ ਵੀ ਜਿਹੜੀ ਅਮਾਊਂਟ ਮੋਦੀ ਸਰਕਾਰ ਨੇ ਰਿਲੀਜ਼ ਕੀਤੀ ਹੈ ਬਹੁਤ ਘੱਟ ਹੈ ਕਿਤੇ ਨਾ ਕਿਤੇ।
ਅੱਛਾ ਜੀ, ਪਿੰਡ ਦੇ ਲੋਕ ਪਿੱਛੇ ਖੜੇ, ਪਿੰਡ ਦੇ ਲੋਕਾਂ ਦਾ ਕਹਿਣਾ ਅਗਰ ਪਰਲੇ ਪਾਸੋਂ ਰੇਤਾ ਨਹੀਂ ਚੱਕੀ ਜਾਂਦੀ ਤਾਂ ਜਿਹੜਾ ਪਾਣੀ ਦਾ ਰੁੱਖ ਹੈ ਅਜੇ ਵੀ ਪਿੰਡਾਂ ਵੱਲ ਹੋ ਸਕਦਾ, ਕਿਤੇ ਨਾ ਕਿਤੇ ਡਰ ਹੈਗਾ ਅਜੇ ਵੀ ਜ਼ਿਹਨ ਦੇ ਵਿੱਚ।
ਹੋ ਸਕਦਾ ਕਿਉਂਕਿ ਇਹ ਜਿਹੜੇ ਲੋਕ ਨੇ ਇਹਨਾਂ ਨੇ ਜ਼ਮੀਨ ਵਾਹੀ ਹੈ, ਇਹ ਖੇਤੀਬਾੜੀ ਕੀਤੀ ਹੈ, ਇਹਨਾਂ ਨੂੰ ਇਸ ਬਾਰੇ ਜ਼ਿਆਦਾ ਪਤਾ ਹੋ ਸਕਦਾ।
ਹੂੰ
ਸਿੰਘ ਸਾਹਿਬ ਆ ਜਾਓ ਇੱਥੇ, ਇਹਨਾਂ ਕੋਲ ਇਹ ਜ਼ਮੀਨ ਬਾਰੇ ਦੱਸਿਆ ਜਾ ਸਕਦਾ।
ਹੂੰ ਅੱਛਾ, ਕੀ ਕਹਿਣਾ ਚਾਹੋਗੇ ਜਿਹੜੀ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਸੀ ਤੇ ਉਹ ਪਾਣੀ ਦੇ ਬਹਾਵ ਦੇ ਨਾਲ ਰੁੜ ਗਈ?
ਹਾਂਜੀ ਹਾਂਜੀ, 200-300 ਕਿੱਲਾ ਜੀ ਸਾਡੇ ਅੱਖੀ ਦੇਖਦੇ ਦੇਖਦਾ ਉਹ ਤੱਕ ਰੈਂਪ ਸੀ, ਜ਼ਮੀਨਾਂ ਸੀ ਸਾਡੀਆਂ।
ਹੂੰ ਜੀ।
ਉੱਥੋਂ ਰੁੜਦੀ ਰੁੜਦੀ ਅਸੀਂ ਦਰਖਤ ਵੀ ਲਾ ਕੇ, ਸਾਰਾ ਕੁਝ ਲਾ ਕੇ, ਇੱਦਾਂ ਬੋਰਿਆਂ ਦੀਆਂ ਠੋਕਰਾਂ ਲਾ ਕੇ ਸਾਰਾ ਕੁਝ ਰੁੜ ਗਿਆ ਸਾਡੇ ਦੇਖਦੇ ਦੇਖਦੇ।
ਹੂੰ ਹੂੰ
ਆ ਇਸ ਟਾਈਮ ਵੱਡਾ ਬੰਨ ਸੱਟ ਗਿਆ, ਉਹ ਦੇਖੋ ਕਿੱਥੇ ਵੱਡੇ ਬੰਨ ਦਾ, ਤੁਸੀਂ ਦੇਖੋ ਕੈਮਰਾ ਮਾਰ ਕੇ, ਉੱਥੇ ਬੰਨ ਚੱਲਦਾ ਸੀ। ਆ ਬਾਹਰਲੀ ਜ਼ਮੀਨ ਸਾਰੀ ਆ ਦੁਬਾਰਾ ਹੋਰ ਚੱਕ ਲਈ ਆ।
ਜੀ। ਅੱਛਾ।
ਇਹ ਜਿਹੜੀ ਤੁਹਾਨੂੰ ਮੈਂ ਰੇਤੇ ਦੀ ਗੱਲ ਕਹੀ ਆ, ਜੇ ਉਹ ਅਸੀਂ ਰੇਤਾ ਚੱਕਾਂਗੇ, ਮਤਲਬ ਸਾਈਡ 'ਤੇ ਕਰਾਂਗੇ ਤਾਂ ਪਾਣੀ ਦਾ ਵਹਾਅ ਪਰੇ ਜਾਣਾ, ਨਹੀਂ ਤਾਂ ਇਹ ਇੱਧਰ ਹੀ ਰਹਿਣਾ ਜੀ।
ਹੂੰ ਅੱਛਾ, ਜਿਹੜਾ ਪਾਣੀ ਦਾ ਲੈਵਲ ਇੱਧਰ ਆਉਣ ਦਾ ਕਾਰਨ ਕੀ ਸਮਝਦੇ?
ਹਾਂ
ਕਿਉਂਕਿ ਸਤਲੁਜ ਦਰਿਆ ਦੀ ਗੱਲ ਕਰ ਲਈਏ, ਪਰਲੇ ਪਾਸੇ ਸਾਰਾ ਸੁੱਕਾ ਹੈ।
ਹਾਂਜੀ ਹਾਂਜੀ, ਉਹ ਸੁੱਕਾ ਵਾ, ਉਹ ਚੱਕਿਆ ਨਹੀਂ ਗਿਆ ਹੈਗਾ। ਜਿਹੜਾ ਚੱਕਿਆ ਇਹਨਾਂ ਨੇ, ਚਲੋ ਕੁਛ ਇਹਨਾਂ ਦੀ ਵੀ ਗਲਤੀਆਂ ਨੇ ਜਿਹੜੀਆਂ ਇੱਧਰਲੀ ਸਾਈਡ ਤੋਂ ਚੱਕ ਲਿਆ, ਇਹਨਾਂ ਨੂੰ ਉਹ ਚੱਕਣਾ ਚਾਹੀਦਾ ਸੀ ਪਹਿਲਾਂ।
ਹੂੰ ਹੂੰ
ਅਸੀਂ ਇਸ ਕਰਕੇ ਕਹਿੰਦੇ ਹਾਂ, ਉਹ ਜੇ ਨਾ ਚੱਕ ਹੋਇਆ ਤਾਂ ਇਹ ਦਰਿਆ ਪਿੰਡ ਵੀ ਪਹੁੰਚ ਸਕਦਾ।
ਅੱਛਾ, ਜਿਹੜੀ ਇਲੀਗਲ ਮਾਈਨਿੰਗ ਹੁੰਦੀ ਸੀ ਉਹ ਕਿਤੇ ਨਾ ਕਿਤੇ ਇਸ ਜਿਹੜਾ ਨੁਕਸਾਨ ਹੋਇਆ ਉਹਦਾ ਜ਼ਿੰਮੇਵਾਰ ਆ ਸਾਰਾ?
ਹਾਂਜੀ ਹਾਂਜੀ, ਇਹਦੇ ਵਿੱਚ ਨਹੀਂ, ਉਹਦੇ ਵਿੱਚ ਥੋੜ੍ਹੀ ਜਿਹੀ ਨਲੇਕੀ ਇਹੀ ਆ ਬਸ, ਜਿਹੜੀ ਮਨਜ਼ੂਰ ਹੋਈ ਸੀ ਅਸਲ ਦੇ ਵਿੱਚ ਉਹ ਕਾਹੀ ਵਾਲੀ ਹੋਈ ਸੀ, ਇਹਨਾਂ ਨੇ ਨਾਲੋਂ ਚੱਕ ਲਈ, ਉਹ ਥੋੜ੍ਹੀ ਜਿਹੀ ਇਹਨਾਂ ਦੀ ਗਲਤੀ ਆ।
ਹੂੰ
ਜੇ ਉਹ ਚੱਕੀ ਜਾਂਦੀ ਤਾਂ ਦਰਿਆ ਅੱਜ ਐਡਾ ਜਿਹੜਾ ਅਸੇ ਨੁਕਸਾਨ ਹੋਇਆ ਉਹ ਹੋਣਾ ਨਹੀਂ ਸੀ ਜ਼ਮੀਨਾਂ ਦਾ।
ਅੱਛਾ, ਹੁਣ ਜ਼ਿਹਨ ਦੇ ਵਿੱਚ ਕੋਈ ਡਰ ਤਾਂ ਨਹੀਂ ਹੈਗਾ ਕਿਉਂਕਿ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੀ ਘਟ ਗਿਆ ਤੇ ਲਗਾਤਾਰ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਆਗੂਆਂ ਦੀ ਗੱਲ ਕਰ ਲਈਏ ਮਦਦ ਲਈ ਪਹੁੰਚ ਰਹੇ ਹੈ?
ਦੇਖੋ ਜੀ, ਜਿਹੜੀ ਖਤਰੇ ਵਾਲੀ ਆ ਗੱਲ, ਜਿਹੜੀ ਬਾਰਿਸ਼ ਆ ਇਹ ਆਪਣੇ ਹੱਥ ਦੇ ਵਿੱਚ ਨਹੀਂ, ਕੁਦਰਤ ਆ ਜੀ।
ਹੂੰ
ਜੇ ਪਿੱਛੋਂ ਬਾਰਿਸ਼ ਪੈ ਗਈ, 12-14 ਘੰਟੇ ਪੈ ਗਈ, ਤਾਂ ਪਾਣੀ ਦੇ ਗੇਟ ਉਹਨਾਂ ਨੂੰ ਤਾਂ ਖੋਲ੍ਹਣੇ ਪੈਣੇ ਆ ਜੀ, ਉਹਦੇ ਵਿੱਚ ਆਪਾਂ ਰੋਕ ਨਹੀਂ ਸਕਦੇ।
ਹੂੰ
ਇਸ ਟਾਈਮ ਤੁਸੀਂ ਦੇਖ ਸਕਦੇ ਆ ਬੰਨ੍ਹ ਹੈ ਨਹੀਂ, ਅਸੀਂ ਤਾਂ ਰੱਬ ਦਾ ਸ਼ੁਕਰ ਕਰਦੇ 1 ਕਿਲੋਮੀਟਰ ਦਾ ਬੰਨ੍ਹ ਉੜ ਗਿਆ ਸਾਡਾ, ਪਾਣੀ ਦੀ ਇੱਕ ਬੂੰਦ ਤੱਕ ਬਾਹਰ ਨਹੀਂ ਗਈ।
ਜੀ। ਹੂੰ
ਜੇ ਇਹ ਮੰਨ ਲਓ ਪਿੱਛੋਂ ਪਾਣੀ ਆ ਗਿਆ ਤਾਂ ਤਬਾਹੀ ਠਾਲ ਦੂਗਾ ਲੁਧਿਆਣੇ ਤੱਕ।
ਜੀ।
ਹਾਂਜੀ।
ਅੱਛਾ, ਪ੍ਰਸ਼ਾਸਨ ਦੇ ਵੱਲੋਂ ਜਿਹੜਾ ਅਲਰਟ ਵੀ ਕੀਤਾ ਗਿਆ ਸੀਗਾ, ਜਿਹੜੇ ਪਿੰਡ ਦੇ ਲੋਕ ਸੀ, ਕਈਆਂ ਨੇ ਤਾਂ ਜਿਹੜਾ ਆਪਣਾ ਸਮਾਨ ਹੈ ਉੱਪਰਲੀ ਛੱਤ ਤੇ ਚਾੜ੍ਹ ਲਿਆ ਸੀਗਾ ਤੇ ਕਈ ਜਿਹੜਾ ਆਪਣਾ ਜ਼ਰੂਰਤ ਦਾ ਸਮਾਨ ਚੱਕ ਕੇ ਸੇਫ ਜਗ੍ਹਾ ਤੇ ਜਿਹੜੇ ਬਜ਼ੁਰਗ ਬੰਦੇ ਆ, ਬੱਚੇ ਉਹਨਾਂ ਨੂੰ ਛੱਡ ਕੇ ਇੱਥੇ ਸੇਵਾ ਦੇ ਵਿੱਚ ਲੱਗ ਗਏ ਸੀਗੇ। ਤੇ ਹੁਣ ਹਾਲਾਤ ਕੀ ਨੇ? ਹੁਣ ਜਿਹੜੇ ਸਟੇਬਲ ਆਰਾਮ ਨਾਲ ਰਹਿ ਰਹੇ ਨੇ ਕਿ ਹਜੇ ਵੀ ਡਰ ਹੈ ਕਿਤੇ ਨਾ ਕਿਤੇ ਜਾਂ ਸਮਾਨ ਆਪਣਾ ਵਾਪਸ ਲਿਆਂਦਾ ਵਾ?
ਦੇਖੋ ਜੀ, ਡਰ ਜ਼ਰੂਰ ਹੈਗਾ, ਪਾਣੀ ਦਾ ਲੈਵਲ ਵੱਧ ਵੀ ਸਕਦਾ ਬਾਰਿਸ਼ ਦੇ ਕਾਰਨ। ਠੀਕ ਹੈ ਜੀ, ਜਿਹੜਾ ਅਸੀਂ ਸੇਫ ਹੋਣ ਦੀ ਗੱਲ ਕਰਦੇ ਹਾਂ, ਉਹ ਸਾਹਮਣੇ ਕੋਠੀ ਆ ਜੀ ਸਾਡੀ, ਉਹ ਭਰਾ ਸਾਡਾ ਸੋਨੀ ਨਾਗਰੇ ਤੋਂ ਆਏ ਹੋਏ ਨੇ, ਉਹਨਾਂ ਦੀ ਆਪਣੀ ਜ਼ਮੀਨ ਵੀ ਆ, ਉਹਨਾਂ ਨੇ ਆਪਦਾ ਡੰਗਰ ਪਸ਼ੂ ਜੋ ਵੀ ਆ ਇੱਧਰਲੀ ਸਾਈਡ ਆਪਣੇ ਸੇਫ ਜਗ੍ਹਾ ਤੇ ਲੈ ਗਏ। ਅਸੀਂ ਖੁਦ ਪੂਰੇ ਪਿੰਡ ਨੇ ਸੇਫ ਜਗ੍ਹਾ ਤੇ ਸਮਾਨ ਰਖਾਇਆ ਸੀਗਾ। ਕਿਸੇ ਨੇ ਆਪਦੇ ਘਰਾਂ ਮੂਹਰੇ ਮਿੱਟੀ ਪਾ ਲਈ, ਕਿਸੇ ਨੇ ਬੰਨ੍ਹ ਲਾਤਾ ਬੋਰਿਆਂ ਦਾ, ਕਿਸੇ ਨੇ ਆਪਦੇ ਰਿਸ਼ਤੇਦਾਰਾਂ ਦੇ ਬੱਚੇ ਭੇਜਤੇ। ਇਸ ਕਰਕੇ ਵੀ ਡਰ ਜ਼ਰੂਰ ਆ, ਇਹ ਨਹੀਂ ਵੀ ਡਰ ਨਹੀਂ ਹੈਗਾ। ਆ ਤੁਸੀਂ ਦੇਖ ਰਹੇ ਹੋ ਹੁਣ ਪਾਣੀ ਦਾ ਪੱਧਰ ਹੌਲੀ ਹੌਲੀ ਥੋੜ੍ਹਾ ਜਿਹਾ ਵਧਿਆ ਵਾ, ਘੱਟ ਨਹੀਂ ਰਿਹਾ ਹੈਗਾ।
ਅੱਛਾ, ਜਾਂਦੇ ਇੱਕ ਛੋਟਾ ਜਿਹਾ ਸਵਾਲ ਹੈ, ਨੁਕਸਾਨ ਕਿੰਨਾ ਕੁ ਹੋ ਗਿਆ ਪਿੰਡ ਸਸਰਾਲੀ ਪਿੰਡ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ 300 ਕਿੱਲਾ, 275 ਕਿੱਲਾ ਰੁੜ ਗਿਆ ਵਾ ਨੁਕਸਾਨ। ਇਹ ਜ਼ਮੀਨ ਹੜ੍ਹਾਉਣ ਵਾਲਾ ਹੜ੍ਹ ਆਇਆ ਜੀ।
ਕਰੋੜਾਂ 'ਚ ਹੋ ਗਿਆ ਨੁਕਸਾਨ?
ਹਾਂਜੀ, ਕਰੋੜਾਂ ਅਰਬਾਂ 'ਚ ਨੁਕਸਾਨ ਹੋਇਆ ਜੀ ਇਹ ਜ਼ਮੀਨਾਂ ਦਾ।
ਸੋ ਬਿਲਕੁਲ ਇਹ ਪਿੰਡ ਦੇ ਜਿਹੜੇ ਹੈਗੇ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਇਸ ਤੋਂ ਪਹਿਲਾਂ ਜਿਹੜੇ ਸੀਨੀਅਰ ਆਪਣੇ ਰਿਪੋਰਟਰ ਨੇ ਪੰਕਜ ਜੀ ਨਾਲ ਗੱਲਬਾਤ ਕੀਤੀ ਸੀ। ਸੋ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਦੇ ਜ਼ਿਹਨ ਦੇ ਵਿੱਚ ਹਜੇ ਵੀ ਕਿਤੇ ਨਾ ਕਿਤੇ ਡਰ ਹੈਗਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਅਗਰ ਬਰਸਾਤ ਪੈਂਦੀ ਹੈ ਤਾਂ ਜਿਹੜਾ ਪਾਣੀ ਹੈ ਉਹ ਪਾਣੀ ਪਿੰਡਾਂ ਵੱਲ ਵੀ ਜਿਹੜਾ ਰੁੱਖ ਹੈ ਉਹ ਕਰ ਸਕਦਾ। ਸੋ ਫਿਲਹਾਲ ਦੀ ਘੜੀ ਜਿਹੜਾ ਪਾਣੀ ਹੈ ਉਹ ਸਟੇਬਲ ਹੈ। ਸੋ ਅੱਗੇ ਨਾਲੋਂ ਜਿਹੜਾ ਕਾਫੀ ਜਿਹੜਾ ਪਾਣੀ ਹੈ ਉਹ ਘਟ ਗਿਆ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਜਿਹੜੇ ਹਾਲਾਤ ਕਿਹੋ ਜਿਹੇ ਹੁੰਦੇ ਆ, ਕਿਉਂਕਿ ਪ੍ਰਸ਼ਾਸਨ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਭਾਵੇਂ ਕਿਸੇ ਵੀ ਐਨਜੀਓ ਦੀ ਗੱਲ ਕਰੀਏ, ਲਗਾਤਾਰ ਪਿੰਡ ਦੇ ਲਈ ਜਿਹੜਾ ਮਦਦ ਲਈ ਅੱਗੇ ਆ ਰਹੇ ਨੇ। ਸੋ ਹੁਣ ਆਉਣ ਵਾਲੇ ਹਾਲਾਤ ਨੇ, ਅਸੀਂ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਇੱਕ ਉਸ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੇ ਬਰਸਾਤ ਨਾ ਪਵੇ। ਅਗਰ ਬਰਸਾਤ ਪੈਂਦੀ ਹੈ ਕਿਤੇ ਨਾ ਕਿਤੇ ਜਿਹੜੇ ਹੋਰ ਜਿਹੜਾ ਨੁਕਸਾਨ ਹੈ ਵੱਡੇ ਪੱਧਰ ਤੇ ਜਿਹੜੇ ਪਿੰਡ ਦੇ ਲੋਕਾਂ ਦਾ ਹੋ ਸਕਦਾ, ਕਿਉਂਕਿ ਜਿਹੜਾ ਪਾਣੀ ਆ ਉਹ ਰੁੱਖ ਪਿੰਡਾਂ ਦੇ ਵਿੱਚ ਕਰੇਗਾ।
ਇੱਕ ਮੈਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਸਾਡੇ ਭੈਣ ਭਰਾ ਹੁਸ਼ਿਆਰਪੁਰ ਤੋਂ, ਮੋਗੇ ਤੋਂ, ਪੂਰਾ ਪੰਜਾਬ, ਬਾਹਰੋਂ ਯੂਪੀ ਤੱਕ ਵੀ ਆਏ ਨੇ ਲੋਕ, ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਲੰਗਰ ਵੀ ਲੈ ਕੇ ਆਏ ਨੇ, ਮਿੱਟੀ ਦੀ ਵੀ ਬੋਰੇ ਭਰ ਕੇ ਸੇਵਾ ਕਰਕੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਪਿੰਡ ਵਾਸੀ ਹੋਣ ਦੇ ਨਾਂ ਤੋਂ। ਮੈਂ ਸਸਰਾਲੀ ਤੋਂ ਆ, ਮੇਵਾ ਸਿੰਘ ਪੰਚ ਵੀ ਹਾਂ ਜੀ ਮੈਂ ਸਸਰਾਲੀ ਪਿੰਡ ਤੋਂ। ਅਸੀਂ ਧੰਨਵਾਦ ਇਸ ਕਰਕੇ ਕਰਨਾ ਚਾਹੁੰਦੇ ਹਾਂ, ਜਿਹੜਾ ਪੰਜਾਬ ਆ ਹਰ ਇੱਕ ਨਾਲ ਖੜ੍ਹਦਾ, ਪੰਜਾਬ ਨਾਲ ਕੋਈ ਨਹੀਂ ਖੜ੍ਹਦਾ।
ਕੋਈ ਨਹੀਂ ਖੜ੍ਹਦਾ।
ਇਸ ਕਰਕੇ ਅਸੀਂ ਸਾਡੇ ਪੂਰੇ ਪੰਜਾਬ ਦਾ, ਨੌਜਵਾਨਾਂ ਦਾ, ਜੋ ਵੀ ਲੀਡਰ ਸਾਨੂੰ ਉੱਥੇ ਜੋ ਵੀ ਤਿਲ ਫੁੱਲ ਦੇ ਕੇ ਗਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੇ ਨਾਲ ਇੱਦਾਂ ਹੀ ਕੋਈ ਭੀੜ ਪੈਂਦੀ ਹੈ ਕਿਸੇ ਵੀ ਦੇ ਜਗ੍ਹਾ 'ਤੇ ਪੰਜਾਬ ਦੇ ਵਿੱਚ, ਬਾਹਰ ਵੀ ਪੈਂਦੀ ਹੈ, ਪੰਜਾਬੀ ਖੜ੍ਹਦਾ ਹੀ ਆ। ਠੀਕ ਹੈ ਜੀ, ਅਸੀਂ ਇੱਦਾਂ ਹੀ ਖੜਾਂਗੇ ਔਰ ਜਿੱਦਾਂ ਖੜ੍ਹਦੇ ਹਾਂ ਮਹਾਰਾਜ ਕਿਰਪਾ ਰੱਖੇ ਇਹ ਪੂਰੇ ਪੰਜਾਬ ਦੇ ਉੱਪਰ। ਅਸੀਂ ਆਹ ਬੇਨਤੀ ਕਰਨਾ ਚਾਹੁੰਦੇ ਹਾਂ ਜੀ।
ਸੋ ਬਿਲਕੁਲ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੋਈ ਹੈ, ਇਹਨਾਂ ਦੇ ਵੱਲੋਂ ਜਿੰਨੀਆਂ ਵੀ ਐਨਜੀਓ ਸੀ, ਜਿੰਨਾ ਵੀ ਪੰਜਾਬ ਦਾ ਯੂਥ ਇਸ ਜਗ੍ਹਾ ਦੇ ਉੱਪਰ ਸੇਵਾ ਦੇ ਲਈ ਪਹੁੰਚਿਆ ਸੀ, ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਕੈਮਰਾ ਪਰਸਨ ਜਸਵਿੰਦਰ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।